ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ, ਸਾਰੇ ਨਗਰਾਂ ਨੂੰ ਬੇਨਤੀ ਹੈ ਕਿ ਹਰ ਸਾਲ ਆਪਾਂ ਭਾਈ ਮਹਾਂਪੁਰਖਾਂ ਦੀ ਮਿੱਠੀ ਯਾਦ ਮਨਾਉਂਦੇ ਆ, ਸੰਤ ਬਾਬਾ ਪੰਜਾਬ ਸਿੰਘ ਜੀ। ਤੇ ਅੱਜ ਪਹਿਲਾ ਦੀਵਾਨ ਹੈ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਲੁਧਿਆਣੇ ਵਾਲੇ, ਤੇ ਕੱਲ੍ਹ ਨੂੰ ਬੀਬੀ ਮਨਪ੍ਰੀਤ ਕੌਰ ਖਾਲਸਾ ਸਮਾਣੇ ਵਾਲੇ। ਦੋ ਦਿਨ ਲੰਗਰ ਵੀ ਚੱਲਣਾ ਹੈ। ਸੋ ਸਾਰੀਆਂ ਸੰਗਤਾਂ ਨੂੰ, ਸਾਰੇ ਨਗਰਾਂ ਨੂੰ ਬੇਨਤੀ ਹੈ ਕਿ ਇੱਥੇ ਭਾਈ ਲੰਗਰ ਬਣਾਓ, ਇੱਥੇ ਛਕੋ। ਆਓ ਸਾਰੀਆਂ ਸੰਗਤਾਂ, ਅੱਜ ਵੀ ਜਲੇਬੀਆਂ ਪਕੌੜਿਆਂ ਦਾ ਲੰਗਰ ਚੱਲਦਾ ਹੈ ਤੇ ਕੱਲ੍ਹ ਨੂੰ ਖੀਰ ਤੇ ਪੂੜਿਆਂ ਦਾ ਲੰਗਰ ਚੱਲਣਾ ਹੈ। ਸਾਰੀਆਂ ਸੰਗਤਾਂ ਭਾਈ ਪਹੁੰਚ ਕੇ ਸੇਵਾ ਕਰੋ, ਨਾਲੇ ਸੰਗਤ ਕਰੋ, ਸੰਗਤ ਵਿੱਚ ਬੈਠੋ, ਗੁਰਬਾਣੀ ਦੇ ਬਚਨ ਸੁਣੋ, ਸੰਗਤਾਂ ਦੀ ਸੇਵਾ ਕਰੋ ਭਾਈ ਸਾਰੇ। ਮਰ ਮਹਾਂਪੁਰਖਾਂ ਦੀ ਇਸ ਮਿੱਠੀ ਯਾਦ ਵਿੱਚ ਸਾਰੀਆਂ ਸੰਗਤਾਂ ਹਾਜ਼ਰੀਆਂ ਲਵਾਈ। ਆਪਾਂ ਰਲ ਮਿਲ ਕੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।